ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਬਹੁਤ ਬਹੁਤ ਧੰਨਵਾਦ ਸਾਡੇ ਪ੍ਰੋਗਰਾਮ ਵਿੱਚ ਜੁੜਨ ਲਈ। ਐਤਵਾਰ ਦਾ ਸਪੈਸ਼ਲ ਪ੍ਰੋਗਰਾਮ ਜਿਹੜਾ ਜਾਰੀ ਹੈ 23 march 2025 ਦਾ। ਅੱਜ ਦੇ ਪ੍ਰੋਗਰਾਮ ਵਿੱਚ 11 ਕੁੜੀਆਂ ਸਮੇਤ 38 ਰਿਸ਼ਤੇ ਨੇ, ਅੱਠ ਕੰਟਰੀਆਂ ਤੋਂ 25 ਰਿਸ਼ਤੇ ਨੇ ਤੇ ਪੰਜਾਬ ਤੋਂ 13 ਰਿਸ਼ਤੇ ਨੇ। ਜੇ ਅੱਜ ਰਿਸ਼ਤਿਆਂ ਦੀ ਗੱਲ ਕਰੀਏ ਤਾਂ 12 ਰਿਸ਼ਤੇ ਕੈਨੇਡਾ ਤੋਂ, ਅਮਰੀਕਾ ਤੋਂ 5 ਰਿਸ਼ਤੇ, ਪੰਜਾਬ ਤੋਂ 13 ਰਿਸ਼ਤੇ, ਕਰੋਸ਼ੀਆ ਤੋਂ ਇੱਕ ਰਿਸ਼ਤਾ, ਸਾਈਪਰਸ ਤੋਂ ਇੱਕ ਰਿਸ਼ਤਾ, ਨਿਊਜ਼ੀਲੈਂਡ ਤੋਂ ਇੱਕ ਰਿਸ਼ਤਾ, ਇਟਲੀ ਤੋਂ ਦੋ ਰਿਸ਼ਤੇ ਤੇ ਆਸਟ੍ਰੇਲੀਆ ਤੋਂ ਤਿੰਨ ਰਿਸ਼ਤੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਸਾਡੇ ਇਸ ਚੈਨਲ ਤੋਂ ਇਲਾਵਾ, ਸਾਡਾ ਚੈਨਲ ਜਾਂ ਇਸ ਨੰਬਰਾਂ ਤੋਂ ਇਲਾਵਾ ਹੋਰ ਕੋਈ ਨੰਬਰ ਨਹੀਂ, ਸੋ ਧਿਆਨ ਦੇ ਵਿੱਚ ਰੱਖਿਆ ਜਾਵੇ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਜੀ ਅੱਜ ਦਾ ਪ੍ਰੋਗਰਾਮ। ਤੇ ਰਿਸ਼ਤੇ ਨੂੰ ਰੋਕ ਲਿਆ ਕਰੋ ਜਾਂ ਸਕਰੀਨਸ਼ਾਟ ਲੈ ਲਿਆ ਕਰੋ ਜਦੋਂ ਪਰਿਵਾਰ ਦਾ ਨੰਬਰ ਆ ਜਾਂਦਾ। ਡਾਇਰੈਕਟ ਪਰਿਵਾਰ ਨਾਲ ਤੁਸੀਂ ਬਾਅਦ ਦੇ ਵਿੱਚ ਪੂਰਾ ਪ੍ਰੋਗਰਾਮ ਦੇਖਣ ਤੋਂ ਬਾਅਦ ਗੱਲ ਕਰਨੀ ਹੈ। ਤੇ ਵਿਚਕਾਰਲਾ, ਪਹਿਲਾ ਤੇ ਬਿਲਕੁਲ ਲਾਸਟਲਾ ਕੋਈ ਵੀ ਰਿਸ਼ਤਾ ਤੁਹਾਡੀ ਪਸੰਦ ਦਾ ਹੋ ਸਕਦਾ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦੀ ਪਸੰਦ ਦਾ ਹੋ ਸਕਦਾ। ਸੋ ਵਾਰ-ਵਾਰ ਕਹਿਣਾ ਨਾ ਪਵੇ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਸਟੱਡੀ ਇਨ ਕੈਨੇਡਾ ਦੇ ਵਿੱਚ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 30/9/1995 ਦਾ ਜੀ ਕੁੜੀ ਦਾ। ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਤੇ ਕੁੜੀ। ਕੁੜੀ ਅੰਮ੍ਰਿਤਧਾਰੀ ਹੈ, ਨਿਤਨੇਮੀ ਹੈ, ਗੁਰਬਾਣੀ ਨਿਤਨੇਮ ਦੀ ਜਿਹੜੀ ਗੁਰਬਾਣੀ ਆ ਉਹ ਕੰਠ ਹੈ ਤੇ ਕੁੜੀ ਦਸਤਾਰ ਸਜਾਉਂਦੀ ਹੈ, ਕੇਸਕੀ ਸਜਾਉਂਦੀ ਹੈ। ਮੁੰਡਾ ਅੰਮ੍ਰਿਤਧਾਰੀ ਹੋਵੇ, ਸੋਹਣਾ ਹੋਵੇ, ਕੈਨੇਡਾ ਵਰਕ ਪਰਮਿਟ ਤੇ ਜਾਂ PR ਹੋਵੇ, 4 ਤੋਂ 15 ਕਿੱਲਿਆਂ ਤੱਕ ਜਿਹੜੀ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਮੈਟ੍ਰਿਕ CBSE 92% ਨੇ ਤੇ ਆਰਮੀ ਸਕੂਲ ਚੋਂ ਕੀਤੀ ਹੋਈ ਹੈ ਤੇ BCA ਕੀਤੀ ਹੋਈ ਹੈ ਤੇ ਪੋਸਟ ਗ੍ਰੈਜੂਏਸ਼ਨ ਜਿਹੜੀ ਹੈ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੈਨੇਡਾ, ਕੱਦ 5 ਫੁੱਟ 10 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਕੈਰੇ, 24/8/1995 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਬਰੈਂਪਟਨ ਆ ਮੁੰਡਾ, ਵਰਕ ਪਰਮਿਟ ਤੇ ਹੈ, 2027 ਤੱਕ PR ਦੀ ਫਾਈਲ ਲਗਾਈ ਹੈ। ਪਿਤਾ ਐਕਸ ਆਰਮੀ ਦੇ ਵਿੱਚੋਂ। ਕੁੜੀ ਨੇ ਜਿਹੜੀ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ, ਗ੍ਰੈਜੂਏਸ਼ਨ ਮਤਲਬ ਵਧੀਆ ਕਰੀ ਹੋਵੇ ਤੇ ਮੁੰਡੇ ਦੇ ਨਾਲ ਮੇਲ ਖਾਂਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA ਤੋਂ ਹੈ ਜੀ, ਅਮਰੀਕਾ ਤੋਂ। ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਗੌਰਮੈਂਟ ਜੋਬ ਤੇ ਉੱਪਰ ਹੈ ਤੇ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ 1996 ਦੀ ਹੈ ਜੀ। USA PR ਆ ਮੁੰਡਾ, ਮਤਲਬ ਉੱਥੇ ਪੱਕਾ ਗਾ ਤੇ 8 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਐਗਰੀਕਲਚਰ ਲੈਂਡ ਹੈ। ਕੁੜੀ ਦੀ BSc nursing ਕਰੀ ਹੋਵੇ, RN registered nurse ਹੋਵੇ ਜਾਂ ਫੋਰਨਰ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੈਚਲਰ ਆਫ ਆਰਟਸ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ। ਹੱਥ ਜੋੜ ਕੇ ਬੇਨਤੀ ਹੈ ਵੀਰੇ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖੋ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਹੱਥ ਜੋੜ ਕੇ ਬੇਨਤੀ ਹੈ, ਇੱਕ ਸੈਕਿੰਡ ਲਈ ਰੁਕਿਆ, ਪਹਿਲਾਂ ਲਾਈਕ ਕਰ ਦਿਓ, ਫਿਰ ਅਗਲਾ ਰਿਸ਼ਤਾ ਦੇਖੋ।
ਕਾਸਟ ਹੈ ਜਿਹੜੀ ਮੁੰਡੇ ਦੀ ਜੱਟ ਸਿੱਖ ਹੈ, ਗੋਤ ਸਿੱਧੂ ਆ, ਡੇਟ ਆਫ ਬਰਥ 1994 ਦਾ ਜੀ। ਕੰਮ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਆ ਮੁੰਡਾ ਪੰਜਾਬ ਪੁਲਿਸ ਦੇ ਵਿੱਚ। ਕੁੜੀ ਦਾ ਜਿਹੜਾ ਕੱਦ ਆ ਘੱਟੋ ਘੱਟ 5 ਫੁੱਟ 4 ਇੰਚ ਹੋਵੇ। ਗੌਰਮੈਂਟ ਜੋਬ ਨੂੰ ਜਿਹੜੀ ਪਹਿਲ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਨਾਨ ਮੈਡੀਕਲ ਦੀ ਤੇ ਡੀ ਫਾਰਮੇਸੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1992 ਦਾ ਜੀ। ਆਪਣਾ ਮੈਡੀਕਲ ਸਟੋਰ ਹੈ, 30 ਤੋਂ 40 ਹਜ਼ਾਰ ਰੁਪਈਆ ਇਨਕਮ ਹੈ ਪਰ ਮੰਥ ਦੀ ਤੇ ਸ਼ਹਿਰੀ ਏਰੀਏ ਕੋਲ ਵਧੀਆ ਕੋਠੀ ਪਾਈ ਹੋਈ ਹੈ ਤੇ ਲੈਂਡ ਨਹੀਂ। ਮੁੰਡਾ ਨਸ਼ਾ ਰਹਿਤ ਹੈ ਜੀ। ਕੁੜੀ ਹੈ ਜਿਹੜੀ ਜੱਟ ਸਿੱਖ ਜਾਂ ਸਿੱਖ ਜਨਰਲ ਕਾਸਟ ਤੋਂ ਹੋਵੇ ਜਾਂ ਅਪਰ ਕਾਸਟ ਤੋਂ ਹੋਵੇ, ਸੋਹਣੀ ਹੋਵੇ ਤੇ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਲਿਆ ਕਰੋ ਜਾਂ ਸਕਰੀਨ ਰੋਕ ਕੇ ਨੋਟ ਕਰ ਲਿਆ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ। ਕੁੜੀ ਦਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਤੋਂ ਦੇਖਦੇ ਹੋ, ਹੱਥ ਜੋੜ ਕੇ ਬੇਨਤੀ ਹੈ ਜੀ, ਜ਼ਰੂਰ ਦੱਸਿਓ, ਕਿਉਂਕਿ ਅਸੀਂ ਨੋਟਿਸ ਰੱਖਾਂਗੇ ਸਾਡੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਏਰੀਏ ਤੱਕ ਜਾਂ ਬਾਹਰਲੀਆਂ ਕੰਟਰੀਆਂ ਤੱਕ ਕਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਹੈ, ਹੈ ਨਾ, ਇਹ ਚੀਜ਼ ਦਾ। ਤੇ ਲਾਈਕ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ। ਪੜ੍ਹਾਈ ਟੀਚਿੰਗ ਕੋਰਸ ਇਨ ਕੈਨੇਡਾ ਦੇ ਵਿੱਚ ਕੁੜੀ ਨੇ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਪੀਆਰ ਆ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 8/1992 ਦੀ ਹੈ ਜੀ ਕੁੜੀ ਦੀ। ਕੰਮ ਕੈਨੇਡਾ ਵਰਕ ਪਰਮਿਟ ਤੇ ਹੈ। 20 ਕਿੱਲੇ ਜ਼ਮੀਨ ਜਿਹੜੀ ਪਰਿਵਾਰ ਕੋਲੇ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, 15 ਕਿੱਲੇ ਤੱਕ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, BSc non medical India ਤੋਂ ਤੇ post graduation global business management ਦੀ ਜਿਹੜੀ ਪੜ੍ਹਾਈ ਹੈ ਕੈਨੇਡਾ ਤੋਂ ਕੀਤੀ ਹੋਈ ਹੈਗੀ। ਭੈਣ ਕੋਈ ਨਹੀਂ, ਭਰਾ ਇੱਕ ਹਾਂਗਕਾਂਗ ਹੈ ਤੇ 5 ਫੁੱਟ 11 ਇੰਚ ਜਿਹੜਾ ਕੱਦ ਹੈ, ਜੱਟ ਸਿੱਖ ਕਾਸਟ ਹੈ ਜੀ, ਗੋਤ ਜੈਦ ਹੈ, ਡੇਟ ਆਫ ਬਰਥ 7/1996 ਦਾ ਜੀ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਮੁੰਡਾ ਇੰਡੀਆ ਦੇ ਵਿੱਚ ਹੁਣ ਆਇਆ ਹੋਇਆ ਤੇ ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਤੇ ਕੁੜੀ ਵਧੀਆ ਸਟੱਡੀ ਕਰੀ ਹੋਵੇ, ਕੱਦ 5 ਫੁੱਟ 3 ਇੰਚ ਤੋਂ ਪਲੱਸ ਹੋਵੇ ਤੇ ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਬਾਹਰਲੇ ਨੰਬਰ ਹੈ, WhatsApp ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਜਿਹੜੀ ਬੈਚਲਰਸ ਆਫ ਆਰਟਸ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਬੈਂਸ, ਡੇਟ ਆਫ ਬਰਥ 1995 ਦਾ ਜੀ। ਕੰਮ 7 ਕਿੱਲੇ ਜ਼ਮੀਨ, ਦੋ ਦੁਕਾਨਾਂ ਤੇ ਮਕਾਨ ਸ਼ਹਿਰ ਦੇ ਵਿੱਚ ਹੈ। ਕੁੜੀ ਆਸਟ੍ਰੇਲੀਆ, USA ਜਾਂ ਕੈਨੇਡਾ ਪੀਆਰ ਹੋਵੇ ਕਿਸੇ ਵੀ ਕੰਟਰੀ ਦੇ ਵਿੱਚ, ਇਹ ਤਿੰਨੇ ਕੰਟਰੀਆਂ ਚੋਂ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਲਿਆ ਕਰੋ ਜੀ। ਤੇ ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਪਟਿਆਲਾ ਨਾਭਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ 2 ਮੈਡੀਕਲ ਤੇ Office Administration in Health Service diploma in Canada ਤੋਂ ਕੀਤਾ ਹੋਇਆ ਤੇ ਫਿਊਚਰ ਸਟੱਡੀ ਐਪਲਾਈਡ ਜਿਹੜੀ ਡੈਂਟਲ ਜਾਂ ਨਰਸ ਦੀ, ਹੈ ਨਾ। ਅਤੇ ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ PR ਆ, ਕੱਦ 5 ਫੁੱਟ 6 ਇੰਚ ਹੈ, ਕਾਸਟ ਜੱਟ ਸਿੱਖ, ਡੇਟ ਆਫ ਬਰਥ 12/1998 ਦੀ ਜੀ। ਕੈਨੇਡਾ ਦੇ ਵਿੱਚ ਕੁੜੀ PR ਹੈ, ਆਫਿਸ ਐਡਮਿਨਿਸਟ੍ਰੇਟਰ ਦੀ ਜਿਹੜੀ ਕੰਮ ਕਰਦੀ ਹੈ। ਮੁੰਡਾ ਚੰਗਾ ਪੜ੍ਹਿਆ ਲਿਖਿਆ ਹੋਵੇ, 25 ਤੋਂ 30 ਕਿੱਲੇ ਜ਼ਮੀਨ ਹੋਵੇ, ਪੰਜਾਬ ਦੇ ਰਹਿਣ ਦੇ ਚਾਹਵਾਨ ਹੋਣ ਜਾਂ ਕੈਨੇਡਾ ਜਾਂ PR ਜਾਂ ਵਰਕ ਪਰਮਿਟ 'ਤੇ ਹੋਵੇ ਮੁੰਡਾ, ਅਤੇ ਨੇੜੇ ਵਾਲੇ ਹੀ ਸੰਪਰਕ ਕਰਨ ਭਾਈ, ਪਟਿਆਲੇ ਦੇ ਨੇੜੇ ਤੇੜੇ ਦੇ, ਨਾਭਾ ਏਰੀਏ ਦੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕੰਪਲੀਟ ਕੀਤੀ ਹੋਈ ਹੈ, ਸਾਇੰਸ ਦਾ ਜਿਹੜਾ ਡਿਪਲੋਮਾ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 inch, caste Saini, date of birth 25/3/1996 ਦਾ ਜੀ। ਅਪਲਾਈ ਕੈਨੇਡਾ ਦਾ ਜਿਹੜਾ ਵੀਜ਼ਾ ਅਪਲਾਈ ਕੀਤਾ ਹੋਇਆ ਅਤੇ 3.5 ਕਿੱਲੇ ਜ਼ਮੀਨ ਹੈ, ਡਬਲ ਸਟੋਰੀ ਹਾਊਸ ਹੈ ਅਤੇ ਮਾਈਨਰ ਥੋੜ੍ਹੀ ਪ੍ਰੋਬਲਮ ਹੈ ਇੱਕ ਲੱਤ ਦੇ ਵਿੱਚ, ਅਤੇ ਮੁੰਡਾ ਅੰਮ੍ਰਿਤਧਾਰੀ ਹੈ, ਗੁਰਸਿੱਖ ਹੈ। ਕੁੜੀ ਗੁਰਸਿੱਖ ਹੋਵੇ, ਭਾਵੇਂ ਮਾਈਨਰ ਹਲਕੀ ਫੁਲਕੀ ਕੋਈ ਪ੍ਰੋਬਲਮ ਵੀ ਹੋਵੇ, ਅਤੇ ਕੈਨੇਡਾ ਸਾਈਡ ਇੰਡੀਆ ਤੋਂ ਨੋਰਮਲ ਪਰਿਵਾਰ ਤੋਂ ਜਿਹੜੀ ਕੁੜੀ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਟਲੀ ਤੋਂ ਆ ਜੀ। ਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕੰਪਿਊਟਰ ਸੋਫਟਵੇਅਰ ਦਾ ਜਿਹੜਾ ਡਿਪਲੋਮਾ ਕੀਤਾ ਹੋਇਆ। ਭੈਣ ਇੱਕ ਮੈਰਿਡ ਆ, ਜਰਮਨੀ ਦੇ ਵਿੱਚ ਆ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 23 ਸਾਲ ਦੀ ਹੈ ਜੀ। 8.5 ਕਿੱਲੇ ਜ਼ਮੀਨ ਹੈ, ਮੁੰਡਾ ਇਟਲੀ ਵਿੱਚ ਆਪਣਾ ਘਰ ਹੈ ਅਤੇ ਸਾਰੀ ਫੈਮਿਲੀ ਕੋਲ ਇਟਾਲੀਅਨ ਜਿਹੜਾ ਪਾਸਪੋਰਟ ਹੈ ਅਤੇ PR ਹੈ, ਮਤਲਬ ਫੈਮਿਲੀ ਬਾਹਰ ਇਟਲੀ ਦੇ ਵਿੱਚ PR ਹੈ, ਮੁੰਡਾ ਜਰਮਨੀ ਹੈ ਜੀ, ਸੌਰੀ। ਇਹਨਾਂ ਨੇ ਇਟਲੀ ਦੇ ਵਿੱਚ ਆਪਣਾ ਘਰ ਹੈ ਅਤੇ ਇਟਲੀ ਦੇ ਵਿੱਚ ਫੈਮਿਲੀ ਹੈ ਅਤੇ ਮੁੰਡਾ ਜਰਮਨੀ ਦੇ ਵਿੱਚ ਹੈ, ਕੰਮ ਕਰਦਾ, 2 ਲੱਖ ਰੁਪਏ ਜਿਹੜੀ ਤਨਖਾਹ ਮੁੰਡੇ ਦੀ। ਕੁੜੀ ਸੋਹਣੀ ਹੋਵੇ, 5 ਫੁੱਟ 2 ਇੰਚ ਤੋਂ ਕੱਦ ਆ ਜਿਹੜਾ ਪਲੱਸ ਹੋਵੇ ਅਤੇ ਚੰਗੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਇੱਕ ਇੰਡੀਅਨ ਨੰਬਰ ਹੈ ਅਤੇ ਇੱਕ ਬਾਹਰਲਾ ਨੰਬਰ ਹੈ, ਡਾਇਰੈਕਟ WhatsApp 'ਤੇ ਜਾਂ ਡਾਇਰੈਕਟ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਸਿਰਸਾ ਹਰਿਆਣਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ BAMS, ਇਹਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ, BAMS ਕਿਹੜੀ ਪੜ੍ਹਾਈ ਹੁੰਦੀ ਹੈ ਨਾ। ਅਤੇ ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 1/7/1998 ਦਾ ਜੀ। ਗੌਰਮੈਂਟ ਜੋਬ ਮੈਡੀਕਲ ਅਫੀਸਰ ਹੈ ਅਤੇ ਆਪਣਾ ਕਲੀਨਿਕ ਵੀ ਹੈ ਅਤੇ 3 ਕਿੱਲੇ ਜ਼ਮੀਨ ਹੈ ਜੀ। ਕੁੜੀ ਵਧੀਆ ਪਰਿਵਾਰ ਦੀ ਹੋਵੇ, BAMS ਜਾਂ MBBS ਦੀ ਪੜ੍ਹਾਈ ਕਰੀ ਹੋਵੇ, ਜੋ ਕਿ ਆਪਣਾ ਜਿਹੜਾ ਖੁਦ ਦਾ ਕਲੀਨਿਕ ਆ ਉਹ ਸੰਭਾਲ ਸਕੇ। ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ITI diploma liberal science library science, ਅਤੇ ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 26/11/1996 ਦੀ ਡੇਟ ਆਫ ਬਰਥ ਹੈ ਜੀ। ਕੰਮ 6.25 ਕਿੱਲੇ ਜ਼ਮੀਨ ਹੈ ਅਤੇ ਐਗਰੀਕਲਚਰ ਦਾ ਜਿਹੜਾ ਵਰਕ ਹੈ।
ਜ਼ਮੀਨ ਵਾਲਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ। ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ ਤੇ ਬਿਜ਼ਨਸ ਦੀ ਜਿਹੜੀ ਸਟੱਡੀ ਕੁੜੀ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਆਸਟ੍ਰੇਲੀਆ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 4/8/1995 ਦੀ ਹੈ ਜੀ। ਕੰਮ USA ਦੇ ਵਿੱਚ ਕੈਸ਼ੀਅਰ ਹੈ, ਵਧੀਆ ਚੰਗੀ ਜੋਬ ਆ ਕੁੜੀ ਦੀ। ਮੁੰਡਾ ਸੋਹਣਾ ਹੋਵੇ, ਪੜ੍ਹਿਆ ਲਿਖਿਆ ਹੋਵੇ, 6 ਫੁੱਟ ਤੋਂ ਕੱਦ ਘੱਟ ਨਾ ਹੋਵੇ ਤੇ ਟਰੱਕ ਡਰਾਈਵਰ ਭਾਈ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਿੰਨੇ ਵੀ ਰਿਸ਼ਤੇ ਬਾਹਰਲੇ ਹੁੰਦੇ ਆ, ਲਗਭਗ WhatsApp ਚੱਲਦਾ ਹੁੰਦਾ, ਉਹਦੇ ਤੇ ਗੱਲ ਕਰ ਲਿਆ ਕਰੋ। ਪਹਿਲਾਂ ਡਾਇਰੈਕਟ ਫੋਨ ਵੀ ਲਾ ਲਿਆ ਕਰੋ ਜਾਂ ਫਿਰ WhatsApp ਤੇ ਗੱਲ ਕਰ ਲਿਆ ਕਰੋ। ਨਾਮ ਸਿੰਘ, ਸ੍ਰੀ ਗੰਗਾਨਗਰ, ਰਾਜਸਥਾਨ ਤੋਂ ਆ ਜੀ ਅਗਲਾ ਰਿਸ਼ਤਾ। ਪੜ੍ਹਾਈ BA, MBA ਕੀਤੀ ਹੋਈ ਹੈ ਮੁੰਡੇ ਨੇ। ਭੈਣਾਂ ਦੋ, ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 11/7/1993 ਦਾ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ ਮੁੰਡਾ। 5 ਵਿੱਘਾ ਜ਼ਮੀਨ ਹੈ, ਮਤਲਬ ਜੋ 15.5 ਕਿੱਲੇ ਬਣਦੇ ਨੇ ਗੰਗਾ ਨਗਰ ਦੇ ਵਿੱਚ, ਹੈ ਨਾ, ਰਾਜਸਥਾਨ। ਕੁੜੀ ਕੈਨੇਡਾ ਦੇ ਵਿੱਚ PR, work permit ਤੇ ਜਾਂ ਸਟੱਡੀ ਵੀਜ਼ਾ ਦੇ ਕਿਸੇ ਵੀ ਸਟੇਟਸ ਤੇ ਇਹਨਾਂ ਵਿੱਚੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਹੀ ਨੰਬਰ ਹੈ, ਕਿਉਂਕਿ ਮੁੰਡਾ ਬਾਹਰ ਵਰਕ ਪਰਮਿਟ ਤੇ ਹੈ। ਡਾਇਰੈਕਟ WhatsApp ਤੇ ਜਾਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਨਾਮ ਸਿੰਘ, ਪਤਾ ਆਸਟ੍ਰੇਲੀਆ ਦੇ ਵਿੱਚ ਆ ਮੁੰਡਾ, ਡਿਪਲੋਮਾ ਇਨ ਲੌਜਿਸਟਿਕ ਆਸਟ੍ਰੇਲੀਆ ਤੋਂ ਕੀਤਾ ਹੋਇਆ। ਭੈਣ ਇੱਕ, ਮੈਰਿਡ, ਆਸਟ੍ਰੇਲੀਆ ਸਿਟੀਜ਼ਨ ਹੈ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ 11/7/1998 ਦੀ ਹੈ ਜੀ। ਕੰਮ ਆਸਟ੍ਰੇਲੀਆ ਸਿਟੀਜ਼ਨ ਹੈ ਜੀ ਮੁੰਡਾ, ਓਨਿੰਗ ਆਪਣਾ ਬਿਜ਼ਨਸ ਹੈ ਤੇ ਓਨਿੰਗ ਆਪਣਾ ਖੁਦ ਦਾ ਹਾਊਸ ਆ ਉੱਥੇ, ਹਾਊਸ ਤੇ ਪ੍ਰੋਪਰਟੀ ਆਸਟ੍ਰੇਲੀਆ ਦੇ ਵਿੱਚ ਆਪਣਾ ਹੀ ਬਿਜ਼ਨਸ ਆ ਉੱਥੇ, ਸਿਟੀਜ਼ਨ ਹੈ ਤੇ ਉੱਥੇ ਆਪਣੀ ਪ੍ਰੋਪਰਟੀ ਤੇ ਆਪਣਾ ਘਰ ਹੈਗਾ ਆਸਟ੍ਰੇਲੀਆ ਦੇ ਵਿੱਚ। 1.5 ਲੱਖ ਡਾਲਰ ਜਿਹੜੀ ਇਨਕਮ ਹੈ। ਕੁੜੀ ਐਜੂਕੇਟਡ ਹੋਵੇ, ਸੋਹਣੀ ਹੋਵੇ ਤੇ 5 ਫੁੱਟ 4 ਇੰਚ ਤੋਂ ਕੱਦ ਜਿਹੜਾ ਲਗਭਗ ਕੱਦ ਹੋਵੇ, ਜੱਟ ਸਿੱਖ ਹੋਵੇ ਓਨਲੀ ਤੇ ਕੋਈ ਮੰਗ ਨਹੀਂ। ਲੁਧਿਆਣਾ, ਪਟਿਆਲਾ, ਸੰਗਰੂਰ ਨੂੰ ਪਹਿਲ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਆਰ ਬਾਂਗਰੀ, ਪਤਾ ਜਲੰਧਰ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ ਹੈ। ਡਿਪਲੋਮਾ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਜੀ, ਕੱਦ 6 ਫੁੱਟ, ਸੌਰੀ, ਕਾਸਟ ਸਿੰਬਾ, ਗੋਤ ਬਾਂਗਰੀ, 9/8/2001 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਕੈਲਗਰੀ ਦੇ ਵਿੱਚ ਹੈ, ਇਲੈਕਟ੍ਰੀਸ਼ੀਅਨ ਤੇ ਇਸ ਖੇਤਰ ਦੇ ਵਿੱਚ 4 ਸਾਲ ਦੀ ਪੜ੍ਹਾਈ ਕੀਤੀ ਹੋਈ ਹੈ ਜਾਂ ਕਰ ਰਹੇ ਨੇ। ਇੱਕ ਵਾਰ ਫੋਨ ਤੇ ਜ਼ਰੂਰ ਪਰਿਵਾਰ ਨਾਲ ਗੱਲ ਕਰ ਲਿਓ। ਕੁੜੀ ਸੋਹਣੀ ਹੋਵੇ ਤੇ ਵੈਲ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੁਮਾਰੀ, ਕੁੜੀ ਦਾ ਰਿਸ਼ਤਾ ਜੀ, ਪਤਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ master in computer application, MCA ਜਿਹੜੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਕੱਦ 5 ਫੁੱਟ 11 inch, caste SC, date of birth 1993 ਦੀ ਹੈ ਜੀ ਤੇ ਕੰਮ ਕੈਨੇਡਾ ਦੇ ਵਿੱਚ 6 ਮੰਥ ਵਰਕ ਪਰਮਿਟ ਲਗਾ ਕੇ ਆਈ ਹੈ। ਮੁੰਡਾ NRI ਹੋਵੇ ਕੈਨੇਡਾ ਜਾਂ ਆਸਟ੍ਰੇਲੀਆ, ਜੇ ਇੰਡੀਆ ਤੋਂ ਹੈ ਤਾਂ ਗੌਰਮੈਂਟ ਜੋਬ ਤੇ ਹੋਵੇ ਮੁੰਡਾ, ਵੈਜੀਟੇਰੀਅਨ ਹੋਵੇ, ਨਸ਼ੇ ਤੋਂ ਰਹਿਤ ਹੋਵੇ ਤੇ ਜਾਤੀ ਬੰਧਨ ਕੋਈ ਨਹੀਂ। ਕੁੜੀ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਆ ਦੋ, ਮੈਰਿਡ ਨੇ, ਭਰਾ ਕੋਈ ਨਹੀਂ। ਕੱਦ 5 ਫੁੱਟ 9 inch, caste Arora, date of birth 11, sorry, 17/11/1996 ਦੀ ਜੀ। ਆਪਣਾ ਵਧੀਆ ਬਿਜ਼ਨਸ ਹੈ ਜੀ। ਸਿੰਪਲ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਕਸ਼ਯਪ ਰਾਜਪੂਤ ਸਿੱਖ ਨੇ, ਗੋਤ ਮਲਹੋਤਰੇ ਅਤੇ 6/5/1993 ਦਾ ਡੇਟ ਆਫ ਬਰਥ ਹੈ ਜੀ। ਕੰਮ USA New York ਦੇ ਵਿੱਚ ਵਰਕ ਪਰਮਿਟ ਤੇ ਹੈ, ਕੈਬ ਡਰਾਈਵਰ ਹੈ। ਕੁੜੀ USA ਹੋਵੇ, PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਸਿੰਪਲ ਪਰਿਵਾਰ ਹੈ ਤੇ ਮਿਡਲ ਕਲਾਸ ਤੋਂ ਹੀ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਕਾਸਟ ਨੋ ਬਾਰ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। Diploma in telecommunication in New Zealand ਤੇ ਹੁਣ ਬਿਲਡਰ ਲਾਇਸੈਂਸ ਦਾ ਜਿਹੜਾ ਬਿਲਡਰ ਦਾ ਲਾਇਸੈਂਸ ਪ੍ਰਾਪਤ ਜਿਹੜੀ ਪੜ੍ਹਾਈ ਉਹਦੇ ਬਾਬਤ ਕਰ ਰਿਹਾ। ਭੈਣ ਦੋ ਮੈਰਿਡ ਨੇ, ਭਰਾ ਇੱਕ ਆਸਟ੍ਰੇਲੀਆ, ਇੱਕ ਸੌਰੀ, ਭੈਣਾਂ ਦੋ ਮੈਰਿਡ ਨੇ, ਇੱਕ ਭੈਣ ਆਸਟ੍ਰੇਲੀਆ, ਇੱਕ ਨਿਊਜ਼ੀਲੈਂਡ ਆ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, 31/5/1993 ਦਾ ਡੇਟ ਆਫ ਬਰਥ ਹੈ ਜੀ। 6 ਕਿੱਲੇ ਜ਼ਮੀਨ ਹੈ ਅੰਮ੍ਰਿਤਸਰ ਸਿਟੀ ਦੇ ਕੋਲ, ਅਰਬਨ ਪ੍ਰਾਪਰਟੀ ਤੇ ਰੈਜ਼ੀਡੈਂਸ ਪ੍ਰਾਪਰਟੀ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਹੈ, ਸਿਟੀ ਦੇ ਵਿੱਚ। ਕੁੜੀ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਹੋਵੇ, ਇੰਡੀਆ ਤੋਂ ਹੈ ਤਾਂ ਮੈਡੀਕਲ ਲਾਈਨ ਦੀ ਜਿਹੜੀ ਬੈਕਗਰਾਉਂਡ ਹੋਵੇ ਕੁੜੀ ਦਾ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਵੀ ਨਾਮ ਆਰ ਲੜਕੀ ਹੈ ਜੀ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ। MSc IT ਤੇ MBA ਕੁੜੀ ਨੇ ਜਿਹੜੀ ਪੜ੍ਹਾਈ ਕੀਤੀ ਹੋਈ ਹੈ। MSc ਤੇ MBA ਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਖੱਤਰੀ ਸੁਨਾਰ, ਗੋਤ ਭੱਗਲ, 19/6/1999 ਦਾ ਡੇਟ ਆਫ ਬਰਥ ਹੈ ਜੀ। 14-15 ਮਿੰਟ ਦੀ ਵੀਡੀਓ ਹੋਊਗੀ। ਜਿਹੜੇ ਭੈਣ ਭਰਾ ਪਿਆਰ ਕਰਦੇ ਨੇ, ਆਪਣੇ ਨਾਲ ਹੁਣ ਤੱਕ ਜੁੜੇ ਹੋਏ ਨੇ, ਹਨਾ, ਵੀਡੀਓ ਦੇ ਅੱਧ ਤੱਕ ਆ ਗਏ, ਲਾਈਕ ਜ਼ਰੂਰ ਕਰ ਦਿਓ ਜੀ ਤੇ ਕਿੱਥੋਂ ਕਿੱਥੋਂ ਦੇਖਦੇ ਹੋ ਕਮੈਂਟ ਵੀ ਜ਼ਰੂਰ ਕਰ ਦਿਓ ਜੀ। 19/6/1999 ਦਾ ਡੇਟ ਆਫ ਬਰਥ ਹੈ ਜੀ। ਪ੍ਰਾਈਵੇਟ ਜੋਬ ਇਨ ਮੋਹਾਲੀ ਦੇ ਵਿੱਚ ਕੁੜੀ ਕਰਦੀ ਹੈ ਤੇ ਮਾਤਾ ਪਿਤਾ ਗੌਰਮੈਂਟ ਪੈਨਸ਼ਨ ਨੇ। ਮੁੰਡਾ ਨੌਕਰੀ ਕਰਦਾ ਹੋਵੇ, ਕੁੜੀ ਦਾ ਡਿਵੋਰਸ ਹੋਇਆ ਹੋਇਆ ਤੇ ਇੱਕ ਬੇਟੀ ਹੈ, ਉਹ ਪਿਤਾ ਕੋਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਟਲੀ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਨਵਾਂ ਸ਼ਹਿਰ, ਇਟਾਲੀਅਨ ਸਕੂਲ ਜਿਹੜਾ ਉੱਥੋਂ ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆਸਟ੍ਰੇਲੀਆ, ਕੱਦ 6 ਫੁੱਟ 2 ਇੰਚ, ਕਾਫੀ ਲੰਮਾ ਕੱਦ ਆ ਮੁੰਡੇ ਦਾ। ਕਾਸਟ ਜੱਟ, ਗੋਤ ਦੁਸਾਂਝ, ਡੇਟ ਆਫ ਬਰਥ 2/10/1993 ਦੀ ਹੈ ਜੀ। ਇਟਲੀ ਦੇ ਵਿੱਚ IVECO company ਦੇ ਵਿੱਚ ਇਟਲੀ ਦੇ ਵਿੱਚ ਵਧੀਆ ਵਰਕ ਕਰਦਾ ਮੁੰਡਾ ਤੇ 5 ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਦੋ ਭਰਾ ਨੇ, ਟੋਟਲ 5 ਆ ਜਾਂ ਟੋਟਲ 10, ਬਾਕੀ ਗੱਲ ਪਰਿਵਾਰ ਨਾਲ ਕਰ ਲਿਓ। ਕੁੜੀ ਪੜ੍ਹੀ ਲਿਖੀ ਹੋਵੇ, ਇਟਲੀ ਦੇ ਵਿੱਚ ਪੜ੍ਹ ਸਕੇ, ਜੋ ਪੜ੍ਹੀ ਲਿਖੀ ਹੋਵੇ ਇੰਡੀਆ ਦੇ ਵਿੱਚ ਤੇ ਜੋ ਇਟਲੀ ਦੇ ਵਿੱਚ ਜਾ ਕੇ ਪੜ੍ਹ ਸਕੇ ਤੇ ਵਧੀਆ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਕੰਟਰੀ ਕੋਡ ਲਗਾ ਕੇ ਕਰ ਸਕਦਾ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਡੀ ਸੈਣੀ, ਰੋਪੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇੰਜੀਨੀਅਰ ਇਨ ECE right college ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 inch, caste Saini, date of birth, ਗੋਤ ਜਿਹੜਾ ਬਨਵੈਤ ਪੰਗੇਲਾ, 11/7/1992 ਦਾ ਜਿਹੜਾ ਡੇਟ ਆਫ ਬਰਥ ਹੈ ਜੀ ਮੁੰਡੇ ਦਾ। ਕੈਨੇਡਾ ਦੇ ਵਿੱਚ ਆ ਮੁੰਡਾ, ਕਾਊਂਟਰ ਅਟੈਂਡੈਂਟ ਅਤੇ ਕੈਸ਼ੀਅਰ ਦੀ ਜਿਹੜੀ ਜੋਬ ਆ ਮੁੰਡੇ ਦੀ। ਕੈਨੇਡਾ ਦੀ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਵਧੀਆ ਪਰਿਵਾਰ ਤੋਂ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਰੋਸ਼ੀਆ ਤੋਂ ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਐਨ ਨਾਮ, ਆਪਾਂ ਪੂਰਾ ਨਾਮ ਕਿਸੇ ਦਾ ਵੀ ਲੈਂਦੇ, ਧਿਆਨ ਦੇ ਵਿੱਚ ਰੱਖਿਆ ਕਰੋ। ਤੇ ਜਲੰਧਰ ਜ਼ਿਲ੍ਹੇ ਤੋਂ ਜਿਹੜੀ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ UK, ਕੱਦ 5 ਫੁੱਟ 1 ਇੰਚ, ਕਾਸਟ ਪਰਜਾਪਤ ਘੁਮਿਆਰ, ਗੋਤ ਜੰਡੂ, 10/9/85 ਦਾ ਡੇਟ ਆਫ ਬਰਥ ਹੈ ਜੀ। ਕੁੜੀ ਕਰੋਸ਼ੀਆ ਵਿੱਚ ਵਰਕ ਪਰਮਿਟ ਤੇ ਹੈ, 80,000 ਰੁਪਈਆ ਇਨਕਮ ਹੈ। ਮੁੰਡਾ ਯੂਰਪ ਜਾਂ ਇੰਗਲੈਂਡ ਨੂੰ ਜਿਹੜੀ ਪਹਿਲ ਹੈ, ਮੁੰਡਾ ਇਹ ਦੋਨੇ ਕੰਟਰੀਆਂ 'ਚ ਕਿਤੇ ਵੀ ਹੋਵੇ, ਪੜ੍ਹਿਆ ਲਿਖਿਆ ਹੋਵੇ, ਨਸ਼ੇ ਤੋਂ ਰਹਿਤ ਹੋਵੇ, SC caste ਨਾ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਚੰਡੀਗੜ੍ਹ ਤੋਂ ਮੁੰਡਾ ਬਿਲੋਂਗ ਕਰਦਾ, ਬੈਚਲਰ ਕਮਰਸ ਇੰਡੀਆ ਤੋਂ ਕੀਤੀ ਹੋਈ ਹੈ ਪੜ੍ਹਾਈ ਤੇ ਬਿਜ਼ਨਸ ਮੈਨੇਜਮੈਂਟ ਦੀ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਖਹਿਰਾ, 24/8/1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, long haul semi truck driver ਹੈ ਤੇ ਕੁੜੀ ਦਾ ਕੱਦ ਘੱਟੋ ਘੱਟ 5 ਫੁੱਟ 6 ਇੰਚ ਹੋਵੇ, ਨਰਸਿੰਗ ਨੂੰ ਪਹਿਲ ਹੈ, ਕੁੜੀ ਕੈਨੇਡਾ ਜਾਂ ਇੰਡੀਆ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਜੱਟ ਲਿਖਾਇਆ ਭਾਈ, ਸਿੱਖ ਪੁੱਛ ਲਿਓ ਹਨਾ, ਜੱਟ ਸਿੱਖ ਹੀ ਹੋਵੇ, ਗੋਤ ਦਿਓਲ ਵਿਰਕ, ਡੇਟ ਆਫ ਬਰਥ 1/8/1995 ਦਾ ਜੀ। ਇਲੈਕਟ੍ਰੋਨਿਕਸ ਦਾ ਆਪਣਾ ਵਧੀਆ ਚੰਗਾ ਸ਼ੋਰੂਮ ਹੈ ਤੇ 5 ਕਿੱਲੇ ਜ਼ਮੀਨ ਹੈ, ਵੈਸ਼ਨੂੰ ਪਰਿਵਾਰ ਹੈ। ਕੁੜੀ USA ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ, ਇਹ ਤਿੰਨ ਕੰਟਰੀਆਂ ਦੇ ਵਿੱਚੋਂ ਕਿਤੇ ਵੀ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA ਤੋਂ ਆ ਜੀ, ਅਮਰੀਕਾ ਤੋਂ। ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪਲੱਸ 2 ਤੇ ਡਿਪਲੋਮਾ ਕੰਪਿਊਟਰ ਹਾਰਡਵੇਅਰ ਨੈਟਵਰਕਿੰਗ ਚੰਡੀਗੜ੍ਹ ਤੋਂ ਕੀਤਾ ਹੋਇਆ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਕੈਨੇਡਾ ਦੇ ਵਿੱਚ ਆ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 12/1988, USA ਦੇ ਵਿੱਚ ਗ੍ਰੀਨ ਕਾਰਡ ਹੋਲਡਰ ਹੈ ਮੁੰਡਾ। ਕੁੜੀ ਸੋਹਣੀ ਹੋਵੇ, ਵਧੀਆ ਸਟੱਡੀ ਕਰੀ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਆ ਜੀ। ਨਾਮ ਸਿੰਘ, ਪਤਾ ਜੀਰਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 2/10/1998 ਦੀ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ PR ਹੈ, PR agriculture ਦਾ ਜਿਹੜਾ ਨਾਲ ਕੰਮ ਹੈ ਇੱਧਰ ਇੰਡੀਆ ਦੇ ਵਿੱਚ। ਕੁੜੀ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਇੰਡੀਆ ਹੋਵੇ ਜਾਂ ਬਾਹਰ ਹੋਵੇ। ਇਹ ਜਿਹੜਾ ਮੁੰਡਾ ਬਾਹਰ ਰਹਿੰਦਾ ਉਹਦੇ ਲਈ ਹੈ, ਅਤੇ ਇਸ ਤੋਂ ਇਲਾਵਾ ਤੁਸੀਂ ਇੰਡੀਆ ਰਹਿੰਦੇ ਭਰਾ ਲਈ ਵੀ ਜੇ ਮਤਲਬ ਸਕੀਆਂ ਭੈਣਾਂ ਜਾਂ ਚਾਚੇ ਤਾਏ ਦੀਆਂ, ਉਹ ਤਾਂ ਗੱਲਬਾਤ ਕਰ ਸਕਦੇ ਹੋ। ਅਗਲਾ ਸੌਰੀ, ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਨੰਬਰ ਹੈ ਅਤੇ ਇੱਕ ਇੰਡੀਅਨ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਅਗਲਾ ਰਿਸ਼ਤਾ, ਅਮਰੀਕਾ ਤੋਂ। ਨਾਮ ਸਿੰਘ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਕੀਤੀ ਹੋਈ ਹੈ। ਭੈਣਾਂ ਦੋ ਨੇ, ਇੱਕ ਦੋਨੇ ਕੈਨੇਡਾ ਦੇ ਵਿੱਚ ਨੇ, ਭਰਾ ਕੋਈ ਨਹੀਂ। ਕੱਦ 5 ਫੁੱਟ 9 ਇੰਚ, ਕਾਸਟ ਟਾਂਕ ਛੱਤਰੀ, 8/1992 ਦਾ ਡੇਟ ਆਫ ਬਰਥ ਹੈ ਜੀ ਮੁੰਡੇ ਦਾ। ਕੰਮ USA California ਦੇ ਵਿੱਚ ਔਨ ਵਰਕ ਪਰਮਿਟ 'ਤੇ ਹੈ। ਕੁੜੀ USA citizen ਜਾਂ ਗ੍ਰੀਨ ਕਾਰਡ ਹੋਲਡਰ ਹੋਵੇ, ਡਿਵੋਰਸਡ ਹੋਵੇ ਜਾਂ ਅਨਮੈਰਿਡ ਹੋਵੇ। ਕੈਲੀਫੋਰਨੀਆ ਨੂੰ ਜਿਹੜੀ ਪਹਿਲਾ ਮੁੰਡਾ ਡਿਵੋਰਸਡ ਹੈ ਜੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਇੱਕ ਬਾਹਰਲਾ ਨੰਬਰ ਹੈ ਅਤੇ ਇੱਕ ਇੰਡੀਅਨ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਬਿਜ਼ਨਸ ਮੈਨੇਜਮੈਂਟ ਦਾ ਕੀਤਾ ਹੋਇਆ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 11/8/1999 ਦੀ ਹੈ ਜੀ। ਕੈਨੇਡਾ ਦੇ ਵਿੱਚ PR ਹੈ ਮੁੰਡਾ, ਟਰੱਕ ਡਰਾਈਵਰ, 3 ਕਿੱਲੇ ਜ਼ਮੀਨ ਆ। ਮੁੰਡਾ ਗੁਰਸਿੱਖ ਪਰਿਵਾਰ ਤੋਂ ਆ, ਸਿਰਫ ਗੁਰਸਿੱਖ ਪਰਿਵਾਰ ਹੀ ਜਿਹੜੇ ਸੰਪਰਕ ਕਰਨ। ਕੁੜੀ ਕੈਨੇਡਾ ਹੋਵੇ, ਕਿਸੇ ਵੀ ਸਟੇਟਸ 'ਤੇ ਹੋਵੇ, ਮਤਲਬ ਵਰਕ ਪਰਮਿਟ, PR ਜਾਂ ਸਟੱਡੀ ਹੈ ਨਾ, ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਵੈਲ ਐਜੂਕੇਟਡ ਹੋਵੇ, ਸਿਆਣੀ ਹੋਵੇ। ਜੇ ਇੰਡੀਆ ਦੇ ਵਿੱਚ ਹੈ ਤਾਂ BSc nursing ਕੁੜੀ ਨੇ ਕਰੀ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਪਹਿਲ WhatsApp 'ਤੇ ਮੈਸੇਜ ਕਰਨ ਦੀ ਹੈ ਅਤੇ ਬਾਕੀ ਕਾਲ ਵੀ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, BA, ITI plumber ਅਤੇ ITI electronic ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਚਾਰ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਨਾਹਲ, 18/7/92 ਦਾ ਡੇਟ ਆਫ ਬਰਥ ਹੈ ਜੀ। ਕੰਮ 4.75 ਕਿੱਲੇ ਜ਼ਮੀਨ ਆ, ਫਾਰਮਰ ਹੈ ਮੁੰਡਾ। ਕੁੜੀ ਸੋਹਣੀ ਹੋਵੇ, ਪਲੱਸ 2 ਜਾਂ ਬੈਚਲਰ ਕੰਪਲੀਟਡ, ਬੈਚਲਰ ਦੀ ਡਿਗਰੀ ਕੰਪਲੀਟ ਹੋਵੇ, ਘਰ ਅਤੇ ਮਾਂ-ਬਾਪ ਦੀ ਕੇਅਰ ਕਰਨ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਆਰਮੀ ਦੇ ਵਿੱਚ ਹੈ, ਮੈਰਿਡ ਆ, ਕੱਦ 5 ਫੁੱਟ 10 ਇੰਚ, ਕਾਸਟ ਕੰਬੋਜ ਸਿੱਖ, ਗੋਤ ਥਿੰਦ, 1993 ਦਾ ਡੇਟ ਆਫ ਬਰਥ ਹੈ ਜੀ। ਕੰਮ ਗੌਰਮੈਂਟ ਜੋਬ ਤੇ ਆ, ਫੌਜੀ ਆ ਮੁੰਡਾ ਆਰਮੀ ਦੇ ਵਿੱਚ। 4 ਕਿੱਲੇ ਜ਼ਮੀਨ ਹੈ ਜੀ। ਕੁੜੀ ਗੌਰਮੈਂਟ ਜੋਬ 'ਤੇ ਹੋਵੇ, ਵਧੀਆ ਸਟੱਡੀ ਕਰੀ ਹੋਵੇ ਜਾਂ ਕੋਈ ਵਧੀਆ ਚੰਗਾ ਕੋਰਸ ਕੀਤਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਵੀ। ਆਹੀ ਮੇਰੇ ਹਿਸਾਬ ਨਾਲ ਤਿੰਨ ਕੁ ਰਿਸ਼ਤੇ ਰਹਿ ਗਏ, ਲਾਸਟ 'ਤੇ ਦੋ ਚਾਰ ਗੱਲਾਂ ਕਰਕੇ ਫਿਰ ਸਮਾਪਤ ਕਰਾਂਗੇ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ ਆ ਮੁੰਡਾ, MCA BCA ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਦੋ, ਇੱਕ ਮੈਰਿਡ, ਇੱਕ ਅਨਮੈਰਿਡ ਕੈਨੇਡਾ, ਭਰਾ ਇੱਕ ਅਨਮੈਰਿਡ ਕੈਨੇਡਾ। ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 30/9/1994 ਦਾ ਡੇਟ ਆਫ ਬਰਥ ਹੈ ਜੀ। 9 ਕਿੱਲੇ ਜ਼ਮੀਨ ਹੈ, 4.5, 4 ਕਿੱਲੇ ਜ਼ਮੀਨ ਆਉਂਦੀ ਹੈ। ਵਧੀਆ ਕੰਪਨੀ ਵਿੱਚ ਜੋਬ ਹੈ, ਚੰਗੀ ਤਨਖਾਹ, ਮੁੰਡਾ ਦਸਤਾਰਧਾਰੀ ਹੈ ਜੀ।
ਕੁੜੀ ਪੜ੍ਹੀ ਲਿਖੀ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 non medical and diploma in profession cookery level 5 ਦੇ ਵਿੱਚ ਜਿਹੜਾ ਨਿਊਜ਼ੀਲੈਂਡ ਤੋਂ ਕੀਤਾ ਹੋਇਆ। ਭੈਣ ਆ ਦੋ, ਇੱਕ ਮੈਰਿਡ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1/1/1995 ਦੀ ਹੈ ਜੀ। ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਆ ਮੁੰਡਾ, working in hospitality as chef from 10 ਸਾਲ ਤੋਂ ਜਿਹੜਾ ਮੁੰਡਾ ਉੱਥੇ। ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਹੋਵੇ, ਇੰਡੀਆ ਹੈ ਤਾਂ ਚੰਗੀ ਪੜ੍ਹਾਈ ਕਰੀ ਹੋਵੇ, ਵਧੀਆ ਪਰਿਵਾਰ, ਦੁਆਬੇ ਨੂੰ ਜਿਹੜੀ ਪਹਿਲ ਹੈ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਸਾਈਪਰਸ ਤੋਂ ਹੈ ਜੀ। ਨਾਮ ਸਿੰਘ, ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਪੁਰਤਗਾਲ ਦੇ ਵਿੱਚ PR ਹੈ। ਕੱਦ 5 ਫੁੱਟ 8 ਇੰਚ, ਕਾਸਟ ਨਾਈ ਸਿੱਖ, ਗੋਤ ਸੰਧੂ, ਡੇਟ ਆਫ ਬਰਥ 5/1/1997 ਦੀ ਜੀ। 3 ਸਾਲ ਤੋਂ ਸਾਈਪਰਸ ਦੇ ਵਿੱਚ ਆ, 2 ਕਿੱਲੇ ਜ਼ਮੀਨ ਆ, 8 ਮਰਲੇ ਦਾ ਪਲਾਟ ਹੈ ਇਨ ਅੰਮ੍ਰਿਤਸਰ ਸਾਹਿਬ ਦੇ ਵਿੱਚ। ਕੁੜੀ ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਹੀਂ, ਅੱਗੇ ਪੜ੍ਹਾਈ ਕਰ ਸਕਦੀ ਹੈ। ਕੱਦ 5 ਫੁੱਟ 5 ਇੰਚ ਹੋਵੇ, ਅੰਮ੍ਰਿਤਸਰ ਤੇ ਤਰਨਤਾਰਨ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਚੰਡੀਗੜ੍ਹ ਤੋਂ, ਕੁੜੀ ਬਿਲੋਂਗ ਕਰਦੀ ਹੈ, physiotherapy BPT Bangalore and Canada, Bangalore and Canada. BPT the full form ਜ਼ਰੂਰ ਦੱਸਿਓ ਜੀ ਜਿਹੜੇ ਜਾਣਦੇ ਨੇ। ਤੇ ਭੈਣ ਇੱਕ ਮੈਰਿਡ ਆ, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਜੌਹਲ, ਡੇਟ ਆਫ ਬਰਥ 27/5/1996 ਦੀ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਕੁੜੀ। ਮੁੰਡਾ ਜੱਟ ਸਿੱਖ ਹੋਵੇ, ਜਾਇਦਾਦ ਹੋਵੇ ਵਧੀਆ ਤੇ ਕੈਨੇਡਾ ਨੂੰ ਜਿਹੜੀ PR, ਮਤਲਬ ਕੈਨੇਡਾ PR ਨੂੰ ਪਹਿਲ ਆ ਭਾਈ। ਬਾਕੀ ਪਰਿਵਾਰ ਨਾਲ ਜਿਹੜੀ ਗੱਲਬਾਤ, ਲਾਲ ਪੱਟੀ ਵਾਲੇ ਨੰਬਰ ਦੋ ਦਿੱਤੇ ਹੋਏ ਨੇ, ਦੋਨਾਂ ਤੇ ਗੱਲਬਾਤ ਕਰ ਸਕਦੇ ਹੋ ਜੀ। ਯੂਟਿਊਬਰ ਸਰਦਾਰ ਤੇ ਆਪਾਂ ਨਵਾਂ ਚੈਨਲ ਬਣਾਇਆ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, 19 ਸਬਸਕ੍ਰਾਈਬਰ ਹੁਣ ਤਾਂ ਤੁਸੀਂ ਕਿਰਪਾ ਵਧੀਆ, ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ, 600 ਤੋਂ ਪਲੱਸ ਸਬਸਕ੍ਰਾਈਬਰ ਹੋ ਗਏ। ਜਾ ਕੇ ਚੈਨਲ ਸਬਸਕ੍ਰਾਈਬ ਕਰ ਲਓ, ਉਹਦੇ ਤੇ ਕੁਝ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਸੋ ਅੱਜ ਦੇ ਜਿੰਨੇ ਇਹ ਰਿਸ਼ਤੇ ਨੋਟ ਕਰੇ, ਪਰਿਵਾਰਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਤੇ ਨਾਲ ਦੀ ਨਾਲ ਬੇਨਤੀ ਹੈ ਜੀ, ਜਿਹੜੇ ਤੁਹਾਡੇ ਇਸ ਰਿਸ਼ਤਿਆਂ ਨੂੰ ਨੋਟ ਕੀਤਾ ਹੈ, ਤੁਸੀਂ ਆਪਣੇ ਲੜਕੇ ਲਈ ਜਾਂ ਲੜਕੀ ਲਈ ਰਿਸ਼ਤਾ ਦੇਖ ਰਹੇ ਸੀਗੇ, ਕਮੈਂਟ 'ਚ ਜ਼ਰੂਰ ਕਰਿਓ, ਦੱਸਿਓ ਵੀ ਆਪਣੇ ਲੜਕੇ ਦੀ ਦੇਖ ਰਹੇ ਹੋ ਜਾਂ ਆਪਦੇ ਲਈ ਜਾਂ ਲੜਕੀ ਲਈ। ਤੇ ਨਾਲ ਦੀ ਨਾਲ ਬੇਨਤੀ ਹੈ ਜੀ, ਤੁਹਾਡੇ ਮਾਸੀ, ਚਾਚੀ, ਤਾਈ ਜਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਯਾਰ ਦੋਸਤ ਦੇ ਵਿੱਚ ਕੋਈ ਲੜਕੇ ਦੇ ਲਈ ਜਾਂ ਲੜਕੀ ਦੇ ਲਈ ਰਿਸ਼ਤੇ ਦੀ ਜ਼ਰੂਰਤ ਆ ਤਾਂ ਉੱਥੋਂ ਤੱਕ ਇਹ ਵੀਡੀਓ ਨੂੰ ਪਹੁੰਚਦੀ ਜ਼ਰੂਰ ਕਰਿਓ। ਇੱਕ ਬਟਨ ਦੱਬ ਕੇ ਆਪਾਂ ਸ਼ੇਅਰ ਹੀ ਕਰਨਾ ਹੈ ਨਾ, ਕਿਸੇ ਦੀ ਜ਼ਿੰਦਗੀ ਬਣ ਸਕੇ। ਤੇ ਨਾਲ ਦੀ ਨਾਲ ਬੇਨਤੀ ਹੈ ਜੀ, ਸਾਡਾ ਇਹੀ ਚੈਨਲ ਹੈ, ਇਸ ਚੈਨਲ ਤੋਂ ਇਲਾਵਾ ਸਾਡਾ ਕੋਈ ਹੋਰ ਚੈਨਲ ਨਹੀਂ ਹੈਗਾ ਜੀ। ਸਾਡੇ ਚੈਨਲ ਦੇ ਨਾਲ ਦਾ ਨਾਮ ਜਾਂ ਅੱਖਰਾਂ ਨੂੰ ਮੇਲ ਖਾਂਦੇ ਦੇ ਵਿੱਚ ਭੁਲੇਖੇ 'ਚ ਨਾ ਰਹਿ ਜਿਓ, ਕਿਉਂਕਿ ਅਗਲੀ ਵਾਰ ਆਪਾਂ ਹੋ ਸਕਦਾ ਚੈਨਲ ਦਾ ਨਾਂ ਵੀ ਅਨਾਉਂਸ ਕਰ ਦਈਏ। ਇੱਕ ਦੋ ਚੈਨਲ ਨੇ ਜੋ ਮੇਰੇ ਵਾਂਗੂ ਹੀ, ਮੇਰੇ ਇੱਥੋਂ ਤੱਕ ਕਿ ਉਹਨਾਂ ਦੇ ਡਿਸਕ੍ਰਿਪਸ਼ਨ ਦੇ ਵਿੱਚ Sada Viah Marriage Bureau ਮੇਰੇ ਚੈਨਲ ਦਾ ਨਾਮ ਵੀ ਵਰਤ ਰਹੇ ਨੇ। ਚਲੋ ਉਹਨਾਂ ਨੂੰ ਇੱਕ ਵਾਰ ਆਪਾਂ ਫੋਨ ਲਾ ਕੇ ਕਿਹਾ ਵੀ ਭਾਈ ਇਹ ਰੋਕ ਦਿਓ, ਹੈ ਨਾ, ਜੇ ਨਾ ਰੋਕੇ ਫਿਰ ਆਪਾਂ ਅਗਲੀ ਵਾਰ ਅਨਾਉਂਸ ਕਰ ਦੇਵਾਂਗੇ। ਸੋ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ। ਧੰਨਵਾਦ ਜੀ।